ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel kabaddi culture ਤੇ। ਸੋ ਮਿੱਤਰੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ। ਉਹ ਕਹਿੰਦੇ ਹੋਣ ਵਾਲੇ ਅੱਜ ਕਬੱਡੀ ਦੇ ਤਾਕੜੇ ਟੂਰਨਾਮੈਂਟਾਂ ਬਾਰੇ ਮਿੱਤਰੋ ਕਰਦੇ ਹਾਂ ਗੱਲ। ਨਾਲ ਹੀ ਕਹਿੰਦੇ ਸੁੱਖਣ ਵਾਲਾ ਜ਼ਿਲ੍ਹਾ ਫਰੀਦਕੋਟ ਅੱਜ ਦੂਜਾ ਦਿਨ ਹੈ ਕਬੱਡੀ ਟੂਰਨਾਮੈਂਟ ਦਾ ਮਿੱਤਰੋ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਹੈ। ਪਹਿਲਾ ਇਨਾਮ ਜਿੱਥੇ ਇਕਤਾਲੀ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਇਕੱਤੀ ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਇੱਥੇ ਸਰਪ੍ਰਾਈਜ਼ ਦਿੱਤੇ ਜਾਣਗੇ। ਨਾਲ ਹੀ ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕਿਆਸੀ ਸੌ ਆ ਤੇ ਦੂਜਾ ਇਨਾਮ ਇਕਹੱਤਰ ਸੌ ਆ। ਪੈਂਹਠ ਕਿਲੋ ਦੇ ਬੈਸਟਾਂ ਨੂੰ ਵੀ ਸਰਪ੍ਰਾਈਜ਼ ਨੇ। ਅੱਜ ਲਾਸਟ ਦਿਨ ਆ ਮਿੱਤਰੋ, ਲਾਈਵ ਆਉਣਾ ਕਬੱਡੀ ਫੋਰ ਕੇ ਤੇ। ਵਧੀਆ ਟੂਰਨਾਮੈਂਟ ਆ, ਵਜਨੀ ਕਬੱਡੀ ਖਿਡਾਰੀਆਂ ਦੇ ਅੱਜ ਵਧੀਆ ਟੂਰਨਾਮੈਂਟ ਹੋਏ ਨੇ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਆ, ਇਹਨੇ ਫੋਰ ਟਰੈਕਟਰਾਂ ਦਾ ਟੂਰਨਾਮੈਂਟ ਆ ਗਿਆ ਰੱਤੇਵਾਲ ਨਵਾਂ ਸ਼ਹਿਰ। ਜੋ ਅੱਜ ਮਿੱਤਰੋ ਕਬੱਡੀ ਪਿੰਡ ਪੱਧਰ ਦੇ ਨਰੋਲ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ ਆ, ਦੂਸਰਾ ਇਨਾਮ ਇੱਕੀ ਹਜ਼ਾਰ ਆ। ਬੈਸਟਾਂ ਨੂੰ ਕਹਿੰਦੇ ਐਲ ਸੀ ਡੀਆਂ ਦਿੱਤੀਆਂ ਜਾਣਗੀਆਂ। ਨਾਲ ਹੀ ਅੱਜ ਪੰਤਾਲੀ ਕਿਲੋ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਇਕਹੱਤਰ ਸੌ ਤੇ ਦੂਸਰਾ ਇਨਾਮ ਇਕਵੰਜਾ ਸੌ ਹੈ। ਬੈਸਟਾਂ ਨੂੰ ਜਿੱਥੇ ਐਲ ਸੀ ਡੀਆਂ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਆਲ ਓਪਨ ਦੇ ਮੈਚ ਤਿੰਨ ਅਕਤੂਬਰ ਨੂੰ ਹੋਣਗੇ। ਇੱਥੇ ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਹੈ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਡੀਫਾਈ ਫੋਰ ਟਰੈਕਟਰ ਦਿੱਤੇ ਜਾਣਗੇ। ਐਨ ਕਹਿੰਦੇ ਚੋਟੀ ਚੋਟੀ ਦੀਆਂ ਟੀਮਾਂ ਬਣਨਗੀਆਂ, ਲੱਗਣਗੀਆਂ ਗੱਲਾਂ ਟਿਕਾਣੇ, ਸਿਰੇ ਸਿਰੇ ਦੇ ਮੈਚ ਹੋਣਗੇ ਮਿੱਤਰ। ਜਿਹਦਾ ਲਾਈਵ ਆਉਣ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਤੇ, ਦੇਵਾਂਗੇ ਜਾਣਕਾਰੀ ਕਿਹੜੀਆਂ ਕਿਹੜੀਆਂ ਟੀਮਾਂ ਬਣਨਗੀਆਂ। ਨਾਲ ਹੀ ਜੋ ਕਹਿੰਦੇ ਆਦਮਪੁਰ ਜ਼ਿਲ੍ਹਾ ਜਲੰਧਰ 'ਚ ਲੱਗਣਗੀਆਂ ਰੌਣਕਾਂ, ਜਿੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਅਤੇ ਦੂਸਰਾ ਇਨਾਮ ਲੱਖ ਹੈ, ਜਿੱਥੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ। ਇੱਥੇ ਵੀ ਚੋਟੀ ਚੋਟੀ ਦੀਆਂ ਟੀਮਾਂ ਬਣੀਆਂ ਹੋਈਆਂ ਨੇ ਮਿੱਤਰ, ਚੋਟੀ ਚੋਟੀ ਦੇ ਮੱਲ ਪਹੁੰਚਣਗੇ। ਟੀਮਾਂ ਬਾਰੇ ਅਪਡੇਟ ਆਪਾਂ ਦੇਵਾਂਗੇ ਵੀ ਸਪੈਸ਼ਲ ਵੀਡੀਓ ਬਣਾ ਕੇ। ਇਸ ਦਾ ਲਾਈਵ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਤੇ, ਸੋ ਜਰੂਰ ਦੇਖਣਾ। ਸਿਰੇ ਸਿਰੇ ਦੇ ਮੈਚ ਨੇ ਹੋਣਗੇ, ਅੱਠ ਕਲੱਬਾਂ ਦੇ ਚੋਟੀ ਚੋਟੀ ਦੇ ਮੱਲਾਂ ਨਾਲ ਲੈਸਾਂ ਹੋਣਗੀਆਂ ਟੀਮਾਂ। ਤੇ ਨਾਲ ਹੀ ਚਨਾਰਥਲ ਦੇ ਵਿੱਚ ਅੱਜ ਦੂਜਾ ਦਿਨ ਆ ਮਿੱਤਰੋ, ਜਿੱਥੇ ਬਵੰਜਾ, ਸਤਵੰਜਾ ਤੇ ਬਾਹਠ ਕਿਲੋ ਦੇ ਮੈਚ ਹੋਣਗੇ। ਇਸ ਦਾ ਲਾਈਵ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ ਚੱਲੇਗਾ। ਨਾਲ ਹੀ ਇੱਥੇ ਇੱਕ ਪਿੰਡ ਓਪਨ ਦਾ ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਹੋਵੇਗਾ। ਬੈਸਟਾਂ ਨੂੰ ਇੱਥੇ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇ। ਤੇ ਨਾਲ ਹੀ Kot ਖਾਂ ਮੁਹੰਮਦ ਦਤਾਰਪੁਰ ਜ਼ਿਲ੍ਹਾ ਗੁਰਦਾਸਪੁਰ ਚਾਰ ਕਲੱਬਾਂ ਦੇ ਮੈਚ ਹੀ ਹੋਣਗੇ, ਜਿੱਥੇ ਪਹਿਲਾ ਇਨਾਮ ਇਕਾਹਠ ਹਜ਼ਾਰ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਨਾਲ ਮਾਨ ਸਨਮਾਨ ਹੋਵੇਗਾ। ਜੋ ਟੀਮਾਂ ਨੇ ਮਿੱਤਰੋ, ਰਾਮਾ ਨਾਟਕ ਕਲੱਬ ਕੋਟ ਖਾਂ ਮੁਹੰਮਦ ਦਤਾਰਪੁਰ, ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨੜਾਵਾਲੀ, ਬਾਬਾ ਜੋਗਰਾਜ ਸਿੰਘ ਕਬੱਡੀ ਕਲੱਬ ਚੀਮਾ ਖੁੱਡੀ, ਪ੍ਰੀਤ ਲੱਧੂ ਵਰਗੇ ਮੱਲ ਪਹੁੰਚਣਗੇ, ਰਾਜਾ ਪੱਧਰੀ ਵਰਗੇ। ਇੱਥੇ ਸਿਰੇ ਦੇ ਚਾਰ ਕਲੱਬਾਂ ਨੇ ਪੂਰੇ ਟੌਪ ਦੇ ਮੈਚ ਹੋਣਗੇ ਮਿੱਤਰ। ਗਜਰੀ ਨਿਰੰਜਨਪੁਰ, ਪੂਰਨਪੁਰ, ਪੀਲਭੀਤ ਉੱਤਰ ਪ੍ਰਦੇਸ਼, ਇੱਥੇ ਵੀ ਕਬੱਡੀ ਓਪਨ ਦੇ ਅੱਠ ਕਲੱਬਾਂ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਰੱਖਿਆ ਗਿਆ, ਦੂਸਰਾ ਇਨਾਮ ਇੱਕ ਲੱਖ ਇੱਕੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਸਪਲੈਂਡਰ ਮੋਟਰਸਾਈਕਲ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। ਪੂਰਾ ਸਿਰੇ ਦਾ ਮੈਚ ਹੋਣਗੇ। ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਹਜ਼ਾਰ ਰੱਖਿਆ ਗਿਆ, ਦੂਸਰਾ ਇਨਾਮ ਇਕੱਤੀ ਹਜ਼ਾਰ ਤੇ ਨਾਲ ਹੀ ਪਟਕੇ ਦੀ ਕੁਸ਼ਤੀ ਜੱਸਾ ਭੱਟੀ ਹੁਰੀ ਪਹੁੰਚਣਗੇ। ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਸਰਾ ਇਨਾਮ ਪੰਦਰਾਂ ਹਜ਼ਾਰ। ਸਪੈਸ਼ਲ ਮੈਨਸ ਕੀਤਾ ਮਿੱਤਰੋ, ਬੁਲਾਏ ਹੋਏ ਪਹਿਲਵਾਨਾਂ ਦੀਆਂ ਹੀ ਕੁਸ਼ਤੀਆਂ ਹੋਣਗੀਆਂ। ਲਾਈਵ ਆਨ ਚੱਲੇਗਾ ਸੋਢੀ ਡੋਟ ਕਾਮ ਜੋ YouTube ਦਾ ਚੈਨਲ ਹੈ। ਨਾਲ ਹੀ ਜੋ ਅੱਜ ਦੇ ਦਿਨ ਦਾ ਲਾਸਟ ਕਬੱਡੀ ਕੱਪ ਆ ਪਿੰਡ ਕਾਨਿਆਂਵਾਲੀ, ਜ਼ਿਲ੍ਹਾ ਮੁਕਤਸਰ, ਅੱਜ ਦੂਜਾ ਦਿਨ। ਇੱਥੇ ਮਿੱਤਰੋ ਮੈਚ ਹੋਣਗੇ ਛੱਤੀ ਕਿਲੋ ਦੇ ਮੈਚ ਅੱਜ ਹੋ ਗਏ ਨੇ ਛੱਤੀ ਕਿਲੋ ਦੇ ਮਿੱਤਰੋ। ਕਬੱਡੀ ਪਚਵੰਜਾ ਕਿਲੋ ਦਾ ਇੱਥੇ ਪਹਿਲਾ ਇਨਾਮ ਇਕਵੰਜਾ ਸੌ ਤੇ ਦੂਸਰਾ ਇਨਾਮ ਇਕੱਤੀ ਸੌ। ਕਬੱਡੀ ਅਠੱਤਰ ਕਿਲੋ ਦਾ ਪਹਿਲਾ ਇਨਾਮ ਚੌਦਾਂ ਹਜ਼ਾਰ ਅਤੇ ਦੂਸਰਾ ਇਨਾਮ ਨੌ ਹਜ਼ਾਰ। ਇਹ ਅੱਜ ਦੇ ਦਿਨ ਦੇ ਮੈਚ ਹੋਣਗੇ ਤੇ ਨਾਲ ਹੀ ਕਹਿੰਦੇ ਤਿੰਨ ਅਕਤੂਬਰ ਨੂੰ ਨੱਬੇ ਕਿਲੋ ਦੇ ਮੈਚ ਵੀ ਹੋਣਗੇ। ਲਾਈਵ ਚੱਲੇਗਾ ਕਬੱਡੀ ਜੰਕਸ਼ਨ ਤੇ, ਸੋ ਬਹੁਤ ਵਧੀਆ ਪਲੇਅਰ ਪਹੁੰਚਣਗੇ। ਬਾਕੀ ਜੀ ਕਬੱਡੀ ਦੀ ਉਹੋ ਜਿਹੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਜੇਕਰ ਤੁਹਾਨੂੰ ਲੱਗਦਾ ਆਪਣੀ ਅਪਡੇਟ ਵਧੀਆ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਨਾਲ ਹੀ ਆਪਣਾ ਚੈਨਲ ਵੀ ਸਬਸਕ੍ਰਾਈਬ ਕਰਕੇ ਰੱਖੋ, ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ ਤੇ ਲਾਈਵ ਦੇਖ ਸਕੋ। ਸਾਰੇ ਮੇਰੇ ਵੀਰ ਕਬੱਡੀ ਪਲੇਅਰ ਜਿਉਂਦੇ ਵਸਦੇ ਰਹਿਣ, ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ।